ਜਦੋਂ ਤੁਸੀਂ ਅੱਸੀ ਸਾਲ ਦੇ ਹੁੰਦੇ ਹੋ, ਤੁਸੀਂ ਕੀ ਕਰਦੇ ਹੋ? ਜ਼ਿਆਦਾਤਰ ਲੋਕ ਆਰਾਮ ਕਰਦੇ ਹਨ। ਪਰ ਜਿਸ ਵਿਅਕਤੀ ਦੀ ਗੱਲ ਅੱਜ ਅਸੀਂ ਕਰਨੀ ਹੈ, ਉਸ ਨੇ ਉਨਾਨਵੇਂ ਸਾਲ ਦੀ ਉਮਰ ਵਿੱਚ ਪਹਿਲੀ ਮੈਰਾਥਨ ਲਈ ਟ੍ਰੇਨਿੰਗ ਸ਼ੁਰੂ ਕੀਤੀ। ਇਹ ਹਨ ਟਰਬਨਡ ਟੋਰਨਾਡੋ ਫੌਜਾ ਸਿੰਘ ਜੀ। ਉਹਨਾਂ ਦੀ ਕਹਾਣੀ ਸਾਬਤ ਕਰਦੀ ਹੈ ਕਿ ਉਮਰ ਸਿਰਫ ਇੱਕ ਨੰਬਰ ਹੈ, ਪਰ ਹੌਸਲਾ ਤੁਹਾਡੀ ਸਭ ਤੋਂ ਵੱਡੀ ਸ਼ਕਤੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਦੀਪ ਸਿੰਘ ਅਤੇ ਤੁਸੀਂ ਦੇਖ ਰਹੇ ਹੋ ਸਫਲਤਾ ਦੀ ਸੋਚ। ਅੱਜ ਅਸੀਂ ਗੱਲ ਕਰਾਂਗੇ ਫੌਜਾ ਸਿੰਘ ਜੀ ਦੀ, ਜੋ ਪੰਜਾਬ ਦੇ ਇੱਕ ਕਿਸਾਨ ਸਨ ਅਤੇ ਦੁਨੀਆ ਦੇ ਸਭ ਤੋਂ ਬਜ਼ੁਰਗ ਮੈਰਾਥਨਰ ਬਣੇ। ਉਹਨਾਂ ਨੇ ਇੱਕ ਸੌ ਸਾਲ ਦੀ ਉਮਰ ਵਿੱਚ ਮੈਰਾਥਨ ਪੂਰੀ ਕਰਕੇ ਗਿਨੀਜ਼ ਰਿਕਾਰਡ ਕਾਇਮ ਕੀਤਾ, ਜੋ ਸਾਨੂੰ ਤਿੰਨ ਵੱਡੇ ਸਬਕ ਸਿਖਾਉਂਦੇ ਹਨ। ਫੌਜਾ ਸਿੰਘ ਜੀ ਦਾ ਜਨਮ ਉੱਨੀ ਸੌ ਗਿਆਰਾਂ ਵਿੱਚ ਪੰਜਾਬ ਦੇ ਬਿਆਸ ਪਿੰਡ ਵਿੱਚ ਹੋਇਆ। ਉਹ ਪੰਜ ਸਾਲ ਦੀ ਉਮਰ ਤੱਕ ਤੁਰ ਨਹੀਂ ਸਕੇ, ਜਿਸ ਕਾਰਨ ਬਚਪਨ ਵਿੱਚ ਉਹਨਾਂ ਨੂੰ ਕਮਜ਼ੋਰ ਲੱਤਾਂ ਕਰਕੇ ਡੰਡਾ ਬੁਲਾਇਆ ਜਾਂਦਾ ਸੀ। ਕਿਸਾਨੀ ਜੀਵਨ। ਉਹਨਾਂ ਨੇ ਆਪਣੀ ਜਵਾਨੀ ਅਤੇ ਲੰਬਾ ਜੀਵਨ ਪੰਜਾਬ ਵਿੱਚ ਖੇਤੀ ਕਰਦਿਆਂ ਬਿਤਾਇਆ। ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਉਹਨਾਂ ਨੇ ਆਪਣੀ ਪਤਨੀ ਅਤੇ ਬਾਅਦ ਵਿੱਚ ਆਪਣੇ ਪੰਜਵੇਂ ਪੁੱਤਰ ਕੁਲਦੀਪ ਨੂੰ ਇੱਕ ਦੁਖਦਾਈ ਹਾਦਸੇ ਵਿੱਚ ਗੁਆ ਦਿੱਤਾ। ਇਸ ਦੁੱਖ ਨੇ ਉਹਨਾਂ ਨੂੰ ਅੰਦਰੋਂ ਤੋੜ ਦਿੱਤਾ। ਇਸੇ ਨੁਕਸਾਨ ਨੇ ਉਹਨਾਂ ਨੂੰ ਉੱਨੀ ਸੌ ਚੁਰਾਨਵੇਂ ਵਿੱਚ ਆਪਣੇ ਪੁੱਤਰ ਨਾਲ ਯੂਕੇ ਯੂਕੇ ਜਾਣ ਲਈ ਪ੍ਰੇਰਿਆ। ਲੰਡਨ ਵਿੱਚ ਉਹਨਾਂ ਨੇ ਦੁੱਖ ਅਤੇ ਉਦਾਸੀ ਤੋਂ ਨਿਕਲਣ ਲਈ ਦੌੜਨਾ ਸ਼ੁਰੂ ਕੀਤਾ। ਇਹ ਦੌੜਨਾ ਉਹਨਾਂ ਲਈ ਸਿਰਫ ਕਸਰਤ ਨਹੀਂ, ਬਲਕਿ ਰੱਬ ਨਾਲ ਗੱਲ ਕਰਨ ਦਾ ਇੱਕ ਸਾਧਨ ਬਣ ਗਿਆ। ਸੰਨ ਦੋ ਹਜ਼ਾਰ ਵਿੱਚ ਉਨਾਨਵੇਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਪਹਿਲੀ ਲੰਡਨ ਮੈਰਾਥਨ ਦੌੜੀ। ਉਹ ਇੱਕ ਤਿੰਨ ਪੀਸ ਸੂਟ ਵਿੱਚ ਟ੍ਰੇਨਿੰਗ ਲਈ ਆਏ ਸਨ। ਕੋਚ ਹਰਮਿੰਦਰ ਸਿੰਘ ਜੀ ਨੇ ਉਹਨਾਂ ਨੂੰ ਅਸਲ ਰਨਰ ਵਾਂਗ ਤਿਆਰ ਕੀਤਾ। ਪਹਿਲਾ ਰਿਕਾਰਡ, ਉਹਨਾਂ ਨੇ ਛੇ ਘੰਟੇ ਚੁਰੰਜਾ ਮਿੰਟ ਵਿੱਚ ਦੌੜ ਪੂਰੀ ਕੀਤੀ ਅਤੇ ਉਮਰ ਵਰਗ ਲਈ ਪਿਛਲੇ ਰਿਕਾਰਡ ਨੂੰ ਅਠਵੰਜਾ ਮਿੰਟ ਨਾਲ ਤੋੜ ਦਿੱਤਾ। ਨੱਬੇ ਤੋਂ ਇੱਕ ਸੌ ਸਾਲ ਦੀ ਉਮਰ ਤੱਕ ਉਹ ਇੱਕ ਸਟਾਰ ਬਣ ਗਏ। ਉਹਨਾਂ ਨੂੰ ਪੱਗ ਵਾਲਾ ਤੂਫਾਨ, ਟਰਬਨਡ ਟੋਰਨੇਡੋ ਦਾ ਨਾਮ ਮਿਲਿਆ। ਦੋ ਹਜ਼ਾਰ ਗਿਆਰਾਂ ਵਿੱਚ ਇੱਕ ਸੌ ਸਾਲ ਦੀ ਉਮਰ ਵਿੱਚ ਉਹਨਾਂ ਨੇ ਕੈਨੇਡਾ ਦੇ ਟੋਰਾਂਟੋ ਵਿੱਚ ਮੈਰਾਥਨ ਪੂਰੀ ਕੀਤੀ। ਉਹਨਾਂ ਨੇ ਅੱਠ ਘੰਟੇ ਗਿਆਰਾਂ ਮਿੰਟ ਵਿੱਚ ਦੌੜ ਪੂਰੀ ਕੀਤੀ, ਜੋ ਕਿ ਇੱਕ ਸੌ ਸਾਲ ਦੀ ਉਮਰ ਵਿੱਚ ਅਜਿਹਾ ਕਰਨ ਵਾਲਾ ਪਹਿਲਾ ਵਿਅਕਤੀ ਬਣਨ ਦਾ ਗੈਰ ਪ੍ਰਮਾਣਿਤ ਵਿਸ਼ਵ ਰਿਕਾਰਡ ਸੀ। ਉਹ ਸਪੋਰਟਸ ਬ੍ਰਾਂਡ ਐਡੀਡਾਸ ਦੇ ਇੱਕ global campaign Impossible is Nothing ਦਾ ਚਿਹਰਾ ਬਣੇ, ਮੁਹੰਮਦ ਅਲੀ ਅਤੇ ਡੇਵਿਡ ਬੈਕਮ ਵਰਗੀਆਂ ਹਸਤੀਆਂ ਦੇ ਨਾਲ।
ਫੌਜਾ ਸਿੰਘ ਜੀ ਨੇ ਆਪਣੀ ਜ਼ਿੰਦਗੀ ਰਾਹੀਂ ਸਾਨੂੰ ਚਾਰ ਸ਼ਕਤੀਸ਼ਾਲੀ ਸਬਕ ਦਿੱਤੇ। ਇੱਕ, ਉਮਰ ਸਿਰਫ ਇੱਕ ਮਾਨਸਿਕਤਾ ਹੈ। ਉਹ ਕਹਿੰਦੇ ਸਨ, ਮੇਰੀਆਂ ਲੱਤਾਂ ਦੁਖਦੀਆਂ ਹਨ, ਪਰ ਉਹਨਾਂ ਲੋਕਾਂ ਦੀਆਂ ਲੱਤਾਂ ਵੀ ਦੁਖਦੀਆਂ ਹਨ ਜੋ ਸਾਰਾ ਦਿਨ ਬੈਠੇ ਰਹਿੰਦੇ ਹਨ। ਅੱਗੇ ਵਧਣਾ ਬੰਦ ਨਾ ਕਰੋ। ਦੋ, ਤਣਾਅ ਮੁਕਤ ਰਹੋ, ਸਟ੍ਰੈਸ ਫ੍ਰੀ। ਉਹਨਾਂ ਦਾ ਲੰਬੀ ਉਮਰ ਦਾ ਰਾਜ਼ ਸੀ ਤਣਾਅ ਮੁਕਤ ਰਹਿਣਾ। ਤੁਸੀਂ ਕਦੇ ਕਿਸੇ ਨੂੰ ਖੁਸ਼ੀ ਨਾਲ ਮਰਦੇ ਨਹੀਂ ਸੁਣਿਆ ਹੋਵੇਗਾ, ਉਹ ਕਹਿੰਦੇ ਸਨ। ਨਕਾਰਾਤਮਕ ਲੋਕਾਂ ਤੋਂ ਦੂਰ ਰਹੋ। ਤਿੰਨ, ਸਾਦਾ ਖਾਓ। ਉਹ ਸ਼ਾਕਾਹਾਰੀ ਸਨ ਅਤੇ ਸਧਾਰਨ ਖੁਰਾਕ ਤੇ ਰਹਿੰਦੇ ਸਨ। ਉਹ ਕਦੇ ਵੀ ਸ਼ਰਾਬ ਜਾਂ ਤੰਬਾਕੂ ਨੂੰ ਨਹੀਂ ਛੂਹਿਆ। ਉਹ ਅਦਰਕ ਦੀ ਸਬਜ਼ੀ ਖਾਂਦੇ ਸਨ। ਚਾਰ, ਜੀਵਨ ਵਿੱਚ ਉਦੇਸ਼, ਪਰਪਸ ਰੱਖੋ। ਦੌੜਨ ਨੇ ਉਹਨਾਂ ਨੂੰ ਦੁੱਖ ਤੋਂ ਧਿਆਨ ਹਟਾਉਣ ਦਾ ਇੱਕ ਉਦੇਸ਼ ਦਿੱਤਾ। ਫੌਜਾ ਸਿੰਘ ਜੀ ਦੀ ਜੀਵਨੀ ਸਿਰਫ ਦੌੜਨ ਬਾਰੇ ਨਹੀਂ ਹੈ। ਇਹ ਦ੍ਰਿੜਤਾ, ਟੈਨੈਸਿਟੀ, ਸਾਦਗੀ ਅਤੇ ਆਪਣੇ ਆਪ ਨੂੰ ਦੁਬਾਰਾ ਖੋਜਣ ਬਾਰੇ ਹੈ। ਭਾਵੇਂ ਤੁਸੀਂ ਅੱਜ ਵੀਹ ਸਾਲ ਦੇ ਹੋ ਜਾਂ ਅੱਸੀ, ਇਹ ਯਾਦ ਰੱਖੋ, ਸ਼ੁਰੂਆਤ ਕਰਨ ਲਈ ਕੋਈ ਵੀ ਸਮਾਂ ਦੇਰ ਨਾਲ ਨਹੀਂ ਹੁੰਦਾ। ਉਹਨਾਂ ਨੇ ਇੱਕ ਸੌ ਇੱਕ ਸਾਲ ਦੀ ਉਮਰ ਵਿੱਚ ਪ੍ਰਤੀਯੋਗੀ ਦੌੜਾਂ ਤੋਂ ਸੰਨਿਆਸ ਲੈ ਲਿਆ, ਪਰ ਲੋਕਾਂ ਨੂੰ ਪ੍ਰੇਰਿਤ ਕਰਨਾ ਕਦੇ ਨਹੀਂ ਛੱਡਿਆ। ਅਸੀਂ ਸਾਰੇ ਇਸ ਟਰਬਨਡ ਟੋਰਨਾਡੋ ਤੋਂ ਕੀ ਸਿੱਖ ਸਕਦੇ ਹਾਂ? ਕੀ ਤੁਸੀਂ ਵੀ ਆਪਣੀ ਜ਼ਿੰਦਗੀ ਦੀ ਮੈਰਾਥਨ ਸ਼ੁਰੂ ਕਰਨ ਲਈ ਤਿਆਰ ਹੋ? ਕਮੈਂਟ ਵਿੱਚ ਦੱਸੋ ਕਿ ਫੌਜਾ ਸਿੰਘ ਜੀ ਦੇ ਕਿਹੜੇ ਸਬਕ ਨੇ ਤੁਹਾਨੂੰ ਸਭ ਤੋਂ ਵੱਧ ਪ੍ਰੇਰਿਤ ਕੀਤਾ। ਜੇ ਤੁਹਾਨੂੰ ਇਹ ਜੀਵਨੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ। ਅਗਲੇ ਹਫ਼ਤੇ ਅਸੀਂ ਇੱਕ ਹੋਰ ਮਹਾਨ ਸ਼ਖਸੀਅਤ ਦੀ ਕਹਾਣੀ ਲੈ ਕੇ ਆਵਾਂਗੇ। ਸਫਲਤਾ ਦੀ ਸੋਚ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਜ਼ਰੂਰ ਦਬਾਓ। ਧੰਨਵਾਦ।